ਵਾਰ ਸ੍ਰੀ ਗੁਰੂ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਸਿਮਰ ਕੈ ਗੁਰੂ ਨਾਨਕ ਧਿਆਏ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਸਾਡੀ ਨਵੀਂ ਵੀਡੀਓ ਦੇ ਵਿੱਚ ਜੀ। ਆਪਾਂ ਬਾਈ ਚੱਲੇ ਐਮਪੀ ਨੂੰ ਜਿੰਨਾ ਆਪਣੀਆਂ ਰੈ- ਇਹਦੇ ਚੋਂ ਨਹੀਂ ਕੁਝ ਵੀ ਲੱਭਣਾ। ਲੈ ਲੈਂਡ ਆ, ਲੈ ਲੈਂਡ ਆ, ਲੱਗੇ ਫਿਰਦੇ ਹੀ।
ਨਹੀਂ ਨਸੀਬ ਪਤਾ ਨਹੀਂ ਇਹ ਕਿੱਥੇ ਟੁੱਕ ਖਾਣਾ ਕੁੜੀਏ। ਅੱਜ ਸਾਡੀ ਤੇਰੇ ਪਿੰਡ ਚੱਲਦੀ ਕੰਪੈਣ, ਅਸੀਂ ਕੱਲ ਨੂੰ ਪਤਾ ਨਹੀਂ ਕਿੱਥੇ ਜਾਣਾ ਕੁੜੀਏ। ਅੱਜ ਸਾਡੀ ਤੇਰੇ ਪਿੰਡ ਚੱਲਦੀ ਕੰਪੈਣ, ਅਸੀਂ ਕੱਲ ਨੂੰ ਪਤਾ ਨਹੀਂ ਕਿੱਥੇ।
ਉਹ ਕਹੀਂ ਉਹਨੂੰ ਕਹੇ ਵੀਡੀਓ ਨੂੰ ਲਾਈਕ ਕਮੈਂਟ ਕਰਨ
ਵੀ ਉਹਨੂੰ ਲਾਈਕ ਤੇ ਕਮੈਂਟ ਕਰ ਦਿਓ।
ਤੇ ਸਬਸਕ੍ਰਾਈਬ ਵੀ ਕਹਿ।
ਆਹੋ, ਸੋ ਉਹ ਨਹੀਂ ਮੈਨੂੰ ਕਹਿਣਾ ਹੁੰਦਾ।
ਨਹੀਂ ਕਹਿ ਸਬਸਕ੍ਰਾਈਬ।
ਮੇਰੇ ਵੱਲੋਂ ਵੀ ਆਹ ਕੋ।
ਓ ਨਹੀਂ ਨਹੀਂ ਕਹਿ ਸਬਸਕ੍ਰਾਈਬ
ਨਹੀਂ ਨਹੀਂ, ਮੈਨੂੰ ਉਹ ਸਬਸਕ੍ਰਾਈਬ ਨਹੀਂ ਕਹਿਣਾ ਆਉਂਦਾ।
ਓਏ ਐ ਕਹਦੇ ਵੀਡੀਓ ਨੂੰ
ਕਹਿ ਤਾਂ ਸਹੀ। ਹੋ ਗਿਆ ਟਾਈਮ ਬਾਈ ਜੀ ਚਾਰ ਵਜੇ ਦਾ। ਆਪਾਂ ਚੱਲੇ ਆਂ ਜੀ ਐਮਪੀ ਨੂੰ। ਠੰਡ ਬੜੀ ਜ਼ਿਆਦੀ ਏ ਤੇ ਮੀਂਹ ਮੂੰਹ ਪੈ ਹਟਿਆ। ਦੋਨਾਂ ਦੀ ਤਿਆਰੀ ਕੱਢਣ ਲੱਗੇ ਬਾਹਰ। ਹੋ ਤੁਹਾਡੀ ਭੈਣ ਨੂੰ ਹਵਾ ਕਿੰਨੀ ਵਗਦੀ ਏ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਸਾਡੀ ਨਵੀਂ ਵੀਡੀਓ ਦੇ ਵਿੱਚ ਜੀ। ਆਪਾਂ ਬਾਈ ਚੱਲੇ ਐਮਪੀ ਨੂੰ ਜਿੰਨਾ ਆਪਣੀਆਂ ਰੈਡੀ ਖੜੀਆਂ। ਇੱਕ ਆਪਣੀ ਸ਼ਹਿਰ ਜੀਰੇ ਪਹੁੰਚ ਗਈ। ਇੱਧਰ ਗੋਰਾ ਫਿਰਦਾ ਦੀਂਦਾ ਘੱਟ ਹੀ ਆ ਇਹ। ਤਾਂ ਹੀ ਟਾਇਰ ਉਹਲੇ ਹੋ ਗਿਆ। ਟਾਇਰ ਇਹ ਤੋਂ ਵੱਡਾ ਕਿ ਟਾਇਰ ਤੋਂ ਨਿੱਕਾ। ਜੱਸਾ ਫੋਰਮੈਨ ਕਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੋਈ ਗੱਲਬਾਤ ਦੱਸ, ਕੋਈ ਗੁਣ ਦੇ।
ਗੱਲਬਾਤ ਬਸ ਹੁਣ ਰਾਹ 'ਚ ਦਵਾਂਗੇ।
ਠੀਕ ਹੈ ਠੀਕ ਹੈ। ਆ ਗਏ ਬਾਈ ਜੀ ਬਠਿੰਡੇ। ਇੱਕ ਰਾਣੀ ਹੋ ਜਾਂਦੀ ਇੱਕ ਤੇ ਆਪਾਂ ਬੈਠੇ ਆ, ਝੀਲਾਂ ਕੋ ਆ ਗਏ ਆ। ਦੂਸਰੇ ਆਪਣੇ ਨਾਲ ਦੇ ਰਹਿ ਗਏ ਬਹੁਤ ਪਿੱਛੇ, ਉਹ ਵੀ ਆਉਂਦੇ, ਉਹਨਾਂ ਨੂੰ ਵੀ ਕਰਦੇ ਇਕੱਠਿਆਂ। ਫਿਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਚੱਲਦੇ ਜੀ ਅੱਗੇ। ਬਠਿੰਡੇ ਆਪਾਂ ਪਹੁੰਚ ਗਏ ਬਾਈ ਜੀ। ਇਹਨਾਂ ਵਾਲਾ ਲਹੂ ਪੀਤਾ ਭਜਾ ਇਹਨਾਂ ਦੇ ਮੂਰ ਦੀ ਹਵਾ।
ਇਹਦੇ ਚੋਂ ਨਹੀਂ ਕੁਝ ਵੀ ਲੱਭਣਾ। ਲੈ ਲੈਂਡ ਆ, ਲੈ ਲੈਂਡ ਆ, ਲੱਗੇ ਫਿਰਦੇ ਹੀ। ਚੱਲ ਚੱਲ ਚੱਲ, ਤਰਨਾਟ ਹੁਣੀ ਲੱਗੇ ਆ। ਕੀ ਲੱਗਦਾ, ਉਵੇਂ ਹੀ ਆ?
ਉਵੇਂ ਹੀ ਆ।
ਘੱਟ ਲੱਗਦੀ ਆ ਉਹ।
ਪੂਰੀ ਹੈ।
ਮੈਂ ਤਾਂ ਜਾਣਾ ਹੀ ਸੀ।
ਬ੍ਰੇਕਾਂ ਘਸਾਈ ਜਾਂਦਾ ਈ ਯਾਰ, ਐਵੇਂ ਮਸ਼ੀਨ ਲੈ ਲਈ, ਚਲਾਉਣੀ ਆਉਂਦੀ ਨਹੀਂ।
ਹਾਂ ਹਾਂ, ਲਿਆਓ ਛਕੀਏ, ਚਾਹ ਪੀਓ ਨਾਲੇ। ਆਓ ਪੈਪਰੇ ਚ।
ਉਹ ਨਾ ਉੱਤੇ ਰੱਖਿਓ, ਉੱਥੇ ਪਿਆ ਰਹਿਣ ਦੋ, ਆਪੇ ਆਜੂ ਮਗਰ।
ਹਾਂ, ਉੱਤੇ ਜਾਵਾਂ ਫਿਰ ਮੈਂ।
ਹਾਂ, ਐਦਾਂ ਕਰਕੇ।
ਨਾ, ਇੱਥੇ ਇੱਥੇ ਪਟਾਕੇ, ਇੱਥੇ ਇੱਥੇ ਖੜ ਮੇਰਾ ਬਾਊ।
ਨਹੀਂ
ਗੋਰੇ ਦਾ ਵੀਰ ਲੱਭ ਗਿਆ ਕਲਾਕਾਰ।
ਗੋਰੇ ਬਾਈ,
ਬਾਈ ਸੁਣਾ ਯਾਰ, ਇੱਥੇ ਮੂਹਰੇ ਆ, ਇੱਧਰ ਰੱਖ ਐਨਕਾਂ ਯਾਰ, ਫਿਰ ਕਿਹੜੀ ਗੱਲ ਆ।
ਮੇਰਾ ਵੀਰ ਗਾਣਾ ਸੁਣਾ।
ਗਾਣਾ ਸੁਣਾ ਮਸ਼ੀਨ ਤੇ ਜ਼ਰੂਰ ਸਾਨੂੰ।
ਐਨਕਾਂ ਲਾ ਕੇ। ਨਹੀਂ ਯਾਰ,
ਉਹ ਨਹੀਂ ਨਹੀਂ, ਐਨਕਾਂ ਨਹੀਂ, ਉਹ ਵੈਲਡਿੰਗ ਵਾਲਾ ਲੱਗਦਾ ਵੀਰ ਮੁੜ ਕੇ।
ਆਪਣੀਆਂ ਦਈਆਂ ਰੇਬਨ ਵਾਲੀਆਂ ਕਿੱਥੇ ਆ?
ਹਾਂ ਹਾਂ, ਇੱਥੇ ਖੜ ਜਾਓ ਤੁਸੀਂ ਤੁਸੀਂ
ਇੱਥੇ ਅਸੀਂ ਖੜੇ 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 ਆ।
ਖੜੇ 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 ਬਾਈ, ਖੜੇ, ਕਿਤੇ ਨਹੀਂ ਜਾਂਦੇ।
ਇੱਕ ਰੀਲ ਬਣਾਉਣੀ ਆਪਾਂ।
ਬਿਲਕੁਲ।
ਚਲੋ ਜਾਓ।
ਪਾਣੀ ਵੀ ਨਹੀਂ ਸਾਨੂੰ ਕਿਤੇ ਹੁੰਦਾ ਨਹੀਂ ਨਸੀਬ, ਪਤਾ ਨਹੀਂ ਇਹ ਕਿੱਥੇ ਟੁੱਕ ਖਾਣਾ ਕੁੜੀਏ। ਅੱਜ ਸਾਡੀ ਤੇਰੇ ਪਿੰਡ ਚੱਲਦੀ ਕੰਪੈਣ, ਅਸੀਂ ਕੱਲ ਨੂੰ ਪਤਾ ਨਹੀਂ ਕਿੱਥੇ ਜਾਣਾ ਕੁੜੀਏ। ਅੱਜ ਸਾਡੀ ਤੇਰੇ ਪਿੰਡ ਚੱਲਦੀ ਕੰਪੈਣ, ਅਸੀਂ ਕੱਲ ਨੂੰ ਪਤਾ ਨਹੀਂ।
ਤੇ ਆਓ ਵੇ ਆ, ਪਤਾ ਨਹੀਂ ਉੱਤ ਵਾਲਾ ਬੈਠਾ ਈ, ਕਿੱਥੋਂ ਵਾਲਾ। ਅੱਟ ਆਨੀਆਂ
ਕਿੱਥੋਂ ਵਾਲਾ?
ਅੱਟ ਅੱਟੀਆਂ। ਆਪਾਂ ਵੀਰ ਜੀ ਪਹੁੰਚ ਗਏ ਪੱਲੂ, ਖੜੀਆਂ ਰਾਣੀਆਂ ਆਪਣੀਆਂ। ਹਾਂ ਵੀ ਹੋਰ ਮੈਂ ਸਤਿ ਸ੍ਰੀ ਅਕਾਲ ਬੁਲਾ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਓ ਮੁੰਡਿਓ, ਉਹ ਗੋਰਾ ਕਿੱਥੇ ਆ? ਗੋਰਿਆ, ਤੂੰ ਕਾਲੀ ਮਾਤਾ ਵਾਂਗੂ ਪਿੱਛੋਂ ਹੱਥ ਕੱਢੇ ਈ ਇਹਦੇ।
ਹਾਂਜੀ।
ਭਾਨ ਲੈਣ ਡਿਆ,
ਹਾਂ,
ਭਾਨ ਲੈਣ ਡਿਆ।
ਹਾਂ ਲੈਂਦਾ।
ਪਾਨ ਲੈਣ ਹੈ ਨਹੀਂ।
ਉਹ ਨਹੀਂ ਹੈਗੇ ਗਏ ਯਾਰ ਉੱਥੇ ਗਾਂ ਗਾਂ ਕਿਤੇ ਸੂਤ ਆਇਆ, ਫੜ ਬਟੂਆ ਪਾ ਦੇ ਤੇ
ਉਹ ਕਹਿੰਦੇ ਮੇਰੀ ਸੁਣ ਲੈ ਗੱਲ, ਤੂੰ ਹੁਣ ਮੇਰੇ ਤੋਂ ਹੀ ਬਟੂਆ ਲਈ ਇਸੇ ਗੱਲ ਤੇ ਨਹੀਂ ਵੇਖੇਗਾ ਹੀ ਉੱਥੇ ਖੜਾ ਮਾਮਿਆਂ ਕੋ ਕੀ ਵੇਣਾ ਹੈ।
ਲਿਆ ਉਂਝ ਫੜਾ ਦੇ ਮੈਨੂੰ, ਫੜਾਉਣੇ ਤੇ ਪੰਜ ਸੱਤ ਹਜ਼ਾਰ ਰੁਪਈਆ ਯਾਰ ਮੇਰੇ ਹਿਸਾਬ ਨਾਲ ਨਾ ਆ ਜਾ ਡੀਡੀ
ਔਖਾ ਜਿਹਾ ਕਿਹੜੀ ਗੱਲ। ਹਾਂ
ਵੀਹ ਭਰਈਆ।
ਕੀ ਕੀ ਕਹਿਣਾ ਸੀ?
ਏ ਓ ਭਾਈ ਆ ਜਾ, ਚੱਲੀਏ। डेढ़ सौ रुपया देगा, बोले तो हाँ, बोले तो ना। ਗੋਰੇ ਬਾਬਾ ਆ ਜਾ। ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਮੁੰਡਿਓ, ਤੇਲ ਤੂਲ ਵੇਖ ਲਿਆ। ਫੋਰਮੈਨ ਬੁਲਾ, ਸਤਿ ਸ੍ਰੀ ਅਕਾਲ। ਵਾਓ ਜੀ ਵਾਓ, ਅੰਗਰੇਜ਼ੀ ਵਾਲੇ ਵੀ ਤੁਰੇ ਫਿਰਦੇ, ਪੀਤੀ ਤਾਂ ਹੈਗੀ ਨਹੀਂ ਰਾਤ ਕਿਸੇ ਨੇ। ਹੈ ਉਹ ਤੇਲ ਵਾਧੂ ਗੁਰੂਓ। ਇਹ ਬੰਦਾ ਐਦੀ ਲੈ ਕੇ ਆਇਆ ਨਾ ਕੰਮ ਦਵਾਉਣਾ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਚੌਵੀ ਤੇ ਆ ਵੀ ਚੌਵੀ ਮਾਡਲ।
ਵਿਸ਼ਾਲ ਆਪਣੀ ਚੌਵੀ ਮਾਡਲ, ਚੌਵੀ ਮਾਡਲ ਤੇ ਚੌਵੀ ਮਾਡਲ ਤੇ ਉਹ ਵੀ ਚੌਵੀ ਮਾਡਲ। ਇਹ ਆਪਾਂ ਵੀਰ ਜੀ ਇੱਕ ਕਰੋੜ ਤੇ ਚਾਰ ਲੱਖ ਰੁਪਇਆ ਲਾਇਆ ਜੀ।
ਹਾਂ, ਤੇ ਹੁਣ ਕੰਮ ਦੇ ਸਿਰ ਤੇ ਵੇਖ।
ਤੇ ਸਾਡੇ ਸਰਦਾਰੀ ਵੇਖੋ, ਸਾਡੇ ਫੋਰਮੈਨ ਸਾਹਿਬ, ਹੈਲੋ ਕਰੋ ਭਰਾ ਜੀ।
ਹਾਂ,
ਚਲੋ
ਆ ਇੱਧਰ ਬੈਠਾ ਜੇ ਕੇ ਕੇ
ਡੀਟੀ ਚੌਦਾਂ, ਡੀਟੀ ਚੌਦਾਂ
ਡੀ ਟੀ ਚੌਦਾਂ ਲੱਤ ਘੁਮਾ ਕੇ ਤੁਰਦਾ ਏ। ਚੱਲ ਆ ਗੋਰਿਆ, ਲਾ ਮੂਰੇ ਫਿਰ ਸਾਈਡ ਤੇ, ਸਾਈਡ ਤੇ। ਇਹ ਵੀ ਜੀ ਟੂਲ ਵਾਲੀ ਲੁੱਟ ਤੇ ਖੜੇ ਅਸੀਂ। ਸਾਡਾ ਇਰਾਦਾ ਸਾਨੂੰ ਇਕੱਠਾ ਹੀ ਕਟਾ ਲਈਏ ਕਿਸ਼ਨਗੜ੍ਹ ਤੱਕ ਦਾ ਪੰਜਾਂ ਟੋਲਾਂ ਦਾ, ਤੇ ਉਹ ਆਪਾਂ ਨੂੰ ਸਸਤਾ ਪਊਗਾ। ਇਹ ਕਰਕੇ ਆਪਾਂ ਸਾਰਿਆਂ ਦਾ ਇਕੱਠਾ ਹੀ ਕਟਾ ਲੈਣ ਲੱਗੇ ਆ। ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਹੁਣ ਤੋਂ ਵੀਡੀਓ ਤੇ। ਵੀਡੀਓ ਠਾ ਵੀਡੀਓ ਆਇਆ ਕਰੂਗੀ। ਫੋਟੋ ਖਿੱਚਾਂ
ਵਲੌਗ ਸ਼ੁਰੂ ਕਰਨਾ।
ਕਿ ਕੱਲੀ ਵੀਡੀਓ ਬਣਾ ਲਾਂ? ਚੱਲ ਕਰਤਾ ਸ਼ੁਰੂ। ਹਾਂਜੀ, ਕਿੱਥੇ ਪਹੁੰਚ ਗਏ?
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਦੋ ਵਾਰੀ ਸਤਿ ਸ੍ਰੀ ਅਕਾਲ ਜੀ।
ਆਪਾਂ ਸਰਦਾਰ ਸ਼ਹਿਰ ਪਹੁੰਚ ਗਏ ਆ ਤੇ ਹੁਣ ਚਾਹ ਚੂ ਲੱਗੇ ਪੀਣ।
ਹਾਂਜੀ ਹਾਂਜੀ,
ਮਸ਼ੀਨ ਦੀ ਛਤਰੀ ਤੇ ਕਦੀ ਵੀ ਨਹੀਂ ਖਲੋਈਦਾ ਗਾ, ਬਹੁਤ ਗਲਤ ਗੱਲ ਆ।
ਗਲਤ ਗੱਲ ਆ।
ਚੌਵੀ ਮਾਡਲ, ਫਿਰ ਚੌਵੀ ਮਾਡਲ ਤੇ ਫਿਰ ਚੌਵੀ ਮਾਡਲ ਤੇ ਫਿਰ ਚੌਵੀ ਮਾਡਲ ਆਪਣੀਆਂ।
ਚੌਵੀ ਮਾ ਫੇਰ ਚੌਵੀ ਨਵੀਂ ਮਾਡਲ। ਵਾਓ,
ਫੋਰਮੈਨ ਸਾਹਿਬ ਆਪਣੇ ਸਾਰੇ ਵੀਰ। ਉਹ ਇੰਜਨ ਦਾ ਕੀ ਵੇਖਣ ਡਿਆ ਮੁੰਡਾ
ਉਹਨੂੰ ਮੈਂ ਹੀ ਕਿਹਾ ਨਿਗਾ ਮਾਰ।
ਤੇਲ ਪਾਣੀ ਚੈੱਕ ਕਰਦਾ।
ਕਿ ਛਤਰੀ ਤੇ ਖੜ ਕੇ ਫੋਟੋ ਨਹੀਂ ਲਾਈ ਦੀ, ਤੇ ਮੈਂ ਨਹੀਂ ਉਹ ਲਾਉਣੀ। ਫੋਨ ਤਾਂ ਇੱਕ ਪਰਸੈਂਟ ਆ ਮਾਮਾ, ਫੋਟੋ ਐ ਚਲਾਦਾ।
ਨਾ ਨਾ ਯਾਰ, ਗਲਤ ਗੱਲ। ਚੱਲ ਚੱਲ ਚੱਲ, ਆ ਜਾ ਆ ਜਾ, ਲੈ ਆ ਲੈ ਆ ਚਾਏ। ਇਹਨੂੰ ਪਿਆ ਭਰਾਵਾ, ਬੜਾ ਵੈਰੀ ਤਕੜਾ ਚਾਹ ਦਾ। ਕਮਾਉਂਦਾ ਨਹੀਂ, ਮਰਦਾ ਨਹੀਂ ਕੁਛ ਸਾਨੂੰ।
ਬੈਕਵਰਡ ਤੇ ਗਾਓ।
ਬੋਤੀ ਦੀ ਦੁੱਧ ਦੀ ਚਾਹ ਏ।
ਬੈਕਟ ਵੀ ਖਾਣਾ
ਗੜੀ ਦੇ ਗੜੀ ਦੇ ਦੋ ਯਾਰ।
ਜਿਹਦਾ ਮਰਜ਼ੀ ਲੈ ਲਓ।
ਮਿਸਟਰ ਰੋਡੂ ਦੀ ਵੀਡੀਓ ਬਣਾ।
ਮਿਸਟਰ ਰੋਡੂ ਕਮ ਹੇਅਰ। ਦੂਜਾ ਬਾਈ ਇੱਥੇ ਹੀ ਆ, ਚਾਹ ਪੀਓ।
ਡੀਡੀ ਚੌਦਾਂ ਸਾਹਿਬ ਖਾਓ।
ਡੀਡੀ ਜ਼ਿਆਦਾ ਨਹੀਂ। ਕੇ ਕੇ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ ਉੱਚੀ ਦੇਣੇ ਦੇ,
ਠੀਕ ਹੈ, ਦੋਵੇਂ ਹੱਥ ਜੋੜ ਕੇ ਰੱਖ ਲੈਣਾ ਇੱਕ ਦੋਵੇਂ ਹੱਥ ਜੋੜ
ਸਤਿ ਸ੍ਰੀ ਅਕਾਲ ਬਾਈ।
ਦੋਵੇਂ ਹੱਥ ਜੋੜੀ ਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਹਾਂ ਹਾਂ, ਉਹ ਕਹੀਂ ਉਹਨੂੰ ਕਹੇ ਵੀਡੀਓ ਨੂੰ ਲਾਈਕ ਕਮੈਂਟ ਕਰਨ
ਬਿਲਕੁਲ ਨਹੀਂ ਛੱਡੇ।
ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ ਆਹੋ, ਸੋ ਉਹ ਨਹੀਂ ਮੈਨੂੰ ਕਹਿਣਾ ਹੁੰਦਾ।
ਤੇ ਸਬਸਕ੍ਰਾਈਬ ਵੀ ਕਹਿ। ਨਹੀਂ ਕਹਿ ਸਬਸਕ੍ਰਾਈਬ।
ਮੇਰੇ ਵੱਲੋਂ ਵੀ ਆਹ ਕੋ।
ਓ ਨਹੀਂ ਨਹੀਂ, ਕਹਿ ਸਬਸਕ੍ਰਾਈਬ
ਨਹੀਂ ਨਹੀਂ, ਮੈਨੂੰ ਉਹ ਸਬਸਕ੍ਰਾਈਬ ਨਹੀਂ ਕਹਿਣਾ ਆਉਂਦਾ। ਓਏ ਐ ਕਹਦੇ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ।
ਕਹਿ ਤਾਂ ਸਹੀ।
ਮੈਨੂੰ ਉਹ ਸਬਸਕ੍ਰਾਈਬ ਕਰੋ, ਉਹ ਨਹੀਂ ਕਹਿਣਾ ਹੁੰਦਾ ਨਾ।
ਕਿਆ ਫੋਲੋ ਕਰ ਦੋ।
ਹਾਂਜੀ।